ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਪ੍ਰੋਗਰਾਮ ਸੱਚੋ ਸੱਚ ਦੀ ਰੋਏ ਰਵਾਂ ਡਾਕਟਰ Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 8 ਅਗਸਤ 2017, 24 ਸਾਵਨ ਨਾਨਕਸ਼ਾਹੀ ਸੰਮਤ 549 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪਹਿਲਾਂ ਜੋ ਅੱਜ ਦਾ ਇਸ਼ੂ ਹੈ ਉਹਨੂੰ ਲੈਣ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸ ਦਈਏ, ਵਿਊਅਰਸ, ਜੇ ਤੁਸੀਂ TV84 ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ Spectrum cable, Archian cable, Bell 5 cable in Canada, Roku, Jadoo box, Shawa, Facebook, global CPN the app ਰਾਹੀਂ, TV84 ਦੀ ਐਪ ਰਾਹੀਂ ਆਨਲਾਈਨ ਸਟ੍ਰੀਮਿੰਗ ਤੁਸੀਂ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਪਹਿਲੇ ਇਸ਼ੂ ਬਾਰੇ ਤੁਹਾਡੇ ਵਿਚਾਰ ਜਾਨਣਾ ਚਾਹਾਂਗੇ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਉਹਨਾਂ ਸਾਰੇ ਦਰਸ਼ਕਾਂ ਸਰੋਤਿਆਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਕੱਲ੍ਹ ਦੇ ਸਾਡੇ ਪ੍ਰੋਗਰਾਮ ਤੋਂ ਬਾਅਦ ਸਾਨੂੰ ਕਾਲ ਕਰਕੇ ਔਰ ਲਿਖ ਕੇ ਜਿਹੜੀ ਪਾਕਿਸਤਾਨ ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ ਸੀ ਉਸ 'ਚ ਪਾਰਟੀਸਪੇਸ਼ਨ ਲਈ ਵੀ ਔਰ ਉਸ ਦੇ ਲਈ ਸਮੁੱਚੇ ਤੌਰ ਤੇ ਮੁਬਾਰਕਬਾਦ ਦਿੱਤੀ।
ਜੀ।
ਔਰ ਜਦੋਂ ਹੀ ਇਹ ਸੈਗਮੈਂਟ ਜਿਹੜਾ ਫੇਸਬੁੱਕ ਤੇ ਚੱਲਿਆ, ਪਿਛਲੇ ਆਲਮੋਸਟ 24 ਘੰਟੇ ਦੇ ਵਿੱਚ 15,000 ਤੋਂ ਜ਼ਿਆਦਾ ਵਿਊਅਰਸ ਜਿਹੜੇ ਨੇ, ਜਿਨ੍ਹਾਂ 'ਚ ਵੱਡੀ ਗਿਣਤੀ 'ਚ ਸਾਡੇ ਪਾਕਿਸਤਾਨੀ ਭਰਾ ਜਿਨ੍ਹਾਂ ਨੇ ਬੜੀ ਖੁਸ਼ੀ ਦਾ ਇਜ਼ਹਾਰ ਕੀਤਾ ਹੈ, Khalistan ਦੇ ਲਈ ਦੁਆ ਮੰਗੀ ਹੈ ਔਰ ਜਿਹੜਾ ਪੂਰਾ ਸਮਰਥਨ ਦੇਣ ਦਾ ਉਹਨਾਂ ਨੇ ਜਿਹੜਾ ਆਪਣੀ ਲਿਖਤ ਦੇ ਵਿੱਚ ਕਿਹਾ।
ਜੀ।
ਔਰ ਜ਼ਾਹਰ ਹੈ ਕਿ ਜਿੱਥੇ ਆਪਣੇ ਮਿੱਤਰ ਦੇ ਦਿਲ ਦੇ ਵਿੱਚ ਖੁਸ਼ੀ ਦਾ ਜਲਾਅ ਹੁੰਦਾ, ਉੱਥੇ ਦੁਸ਼ਮਣ ਨੂੰ ਵੀ ਉਨੀ ਤਕਲੀਫ ਹੁੰਦੀ ਹੈ।
ਬਿਲਕੁਲ।
ਔਰ ਹੁਣ ਤਾਂ ਉਹਨਾਂ ਨੇ ਜਿਹੜੇ ਦੁਸ਼ਮਣ ਖੈਮੇ ਦੇ ਜਿਹੜੇ ਜਾਲੀ ਆਈਡੀਆਂ ਬਣਾ ਕੇ ਬੈਠੇ ਨੇ, ਉਹਨਾਂ ਨੇ ਸਿੱਧੀਆਂ ਸਿੱਧੀਆਂ ਹੀ ਗਾਲਾਂ ਦਾ ਰੁਖ ਫੜਿਆ ਹੋਇਆ, ਕਿਉਂਕਿ ਉਹਨਾਂ ਦੇ ਕੋਲ ਹੁਣ ਕੋਈ ਦਲੀਲ ਨਹੀਂ ਹੈ।
ਜੀ, ਜੀ।
ਕਿਉਂਕਿ ਕੋਈ ਵੀ ਹੈਲਥੀ ਡਿਬੇਟ ਅਸੀਂ ਹਮੇਸ਼ਾ welcome ਕਰਦੇ ਹਾਂ ਔਰ ਮੇਰਾ ਆਪਣਾ ਇਹ ਨਜ਼ਰੀਆ ਔਰ ਫੇਥ ਹੈ ਕਿ ਸਾਨੂੰ ਕੌੜੇ ਸ਼ਬਦ ਬੋਲਣ ਦੀ ਲੋੜ ਉਦੋਂ ਹੁੰਦੀ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਵੀ ਅਸੀਂ ਠੀਕ ਸ਼ਬਦਾਂ ਨਾਲ ਆਪਣਾ ਕੇਸ ਜਿੱਤ ਨਹੀਂ ਸਕਦੇ।
ਜੀ।
ਇਸ ਲਈ ਸਾਡਾ ਕੇਸ ਇੰਨਾ ਸੱਚ ਹੱਕ ਤੇ ਆਧਾਰਿਤ ਹੈ ਕਿ ਇਹ ਦੁਨੀਆ ਦੀ ਕਿਸੇ ਵੀ ਕੋਰਟ ਦੇ ਵਿੱਚ, ਕਿਸੇ ਵੀ ਮੀਡੀਆ ਟਰਾਇਲ ਦੇ ਵਿੱਚ ਜੇ ਉਹ ਇਮਾਨਦਾਰ ਹੋਏ, ਕਿਸੇ ਵੀ ਹੋਰ ਸਿਸਟਮ ਦੇ ਵਿੱਚ ਇਹ ਸਟੈਂਡ ਕਰਦਾ ਹੈ ਔਰ ਇਹ ਜਿੱਤੇਗਾ। ਔਰ ਸਾਨੂੰ ਕਿਸੇ ਵੀ ਇਸ ਕਿਸਮ ਦੀ ਘਟੀਆ ਜ਼ੁਬਾਨ ਜਾਂ ਕੋਈ ਐਸੀ ਚੀਜ਼ ਦੀ ਲੋੜ ਨਹੀਂ ਹੈ। ਪਰ ਸਾਡਾ ਦੁਸ਼ਮਣ ਇੰਨਾ ਕੁ ਅਨਰਵ ਹੈ ਔਰ ਉਹਨਾਂ ਨੂੰ ਇਹ ਲੱਗਦਾ ਹੈ ਵੀ ਜਿਹੜਾ ਸਿੱਖਾਂ ਮੁਸਲਮਾਨਾਂ ਦੀ ਸਾਂਝ ਦੀ ਗੱਲ ਹੈ ਔਰ ਜਿਵੇਂ ਦੋਨੋਂ ਪਾਸਿਆਂ ਤੋਂ ਇਸ ਪਾਸੇ ਲਈ ਜਿਹੜਾ ਹੈ ਉਹ ਖੁਸ਼ਦਿਲੀ ਹੈ, ਖੁਸ਼ ਮਿਜ਼ਾਜੀ ਹੈ ਔਰ ਪੇਸ਼ ਕਦਮੀ ਵੀ ਹੈ, ਕਿਉਂਕਿ ਹੁਣ ਤੱਕ ਤਾਂ ਇਹ ਸੀ ਕਿ ਬੇਸ਼ੱਕ ਔਰ ਇਹ ਪਾਕਿਸਤਾਨ ਦੇ ਬੜੇ ਨਾਮਵਰ ਫਿਲਾਸਫਰ ਔਰ ਮੀਡੀਆ ਪਰਸਨੈਲਿਟੀ ਜਿਹੜੇ ਨੇ, ਉਹ ਅਕਸਰ ਇਹ ਗੱਲ ਅਸ਼ਫਾਕ ਸਾਹਿਬ, ਅਸ਼ਫਾਕ ਅਹਿਮਦ, ਉਹ ਇਹ ਕਹਿੰਦੇ ਸੀ ਕਿ ਵੀ ਇਹ ਬਹੁਤ ਹੋ ਗਿਆ ਵੀ ਅਸੀਂ ਕਾਫੀ ਸਮੇਂ ਤੋਂ ਇੱਕ ਦੂਸਰੇ ਪ੍ਰਤੀ ਸਿੱਖ ਮੁਸਲਮਾਨ ਜਿਹੜਾ ਕਿ ਸਾਡੀਆਂ ਮਜ਼ਹਬੀ ਸਾਂਝਾਂ ਨੇ, ਤਹਿਜ਼ੀਬੀ ਸਾਂਝਾਂ ਨੇ, ਪਰ ਹੁਣ ਇਸ ਤੋਂ ਅੱਗੇ ਤੁਰ ਕੇ ਜਿਹੜਾ ਹੈ, ਅੱਗੇ ਲੰਘ ਕੇ ਰੀਅਲ ਅਲਾਇੰਸ ਦੀ ਗੱਲ ਕਰੀਏ ਔਰ ਪੋਲੀਟੀਕਲੀ ਆਪਣੀ ਜਿਹੜੀ ਹੈ ਸੋਲੀਡੈਰਿਟੀ ਵੱਲ ਵੀ ਆਈਏ।
ਜੀ ਜੀ, ਬਿਲਕੁਲ।
ਔਰ ਮੈਂ ਸਮਝਦਾ ਵੀ ਚਲੋ ਅਸੀਂ ਭਾਵੇਂ ਜਿਵੇਂ ਸਮੁੰਦਰ ਦੇ ਵਿੱਚ ਇੱਕ ਨਿੱਕੀ ਜਿਹੀ ਸਿੱਪੀ ਹੁੰਦੀ ਹੈ, ਸਾਡਾ TV84 ਦਾ ਰੋਲ ਤਾਂ ਜੇ ਇੰਨਾ ਕੁ ਹੈ, ਪਰ ਅਸੀਂ ਘੱਟੋ ਘੱਟ ਇਸ ਪਾਸੇ ਵੱਲ ਵਹਿਣ ਮੋੜਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਵਿਚਾਰ ਦਾ, ਸੋਚ ਦਾ।
ਇੰਨਾ ਕੁ ਹੈ ਜੀ।
ਔਰ ਇਹ ਇੱਕ ਹੈਲਥੀ ਵਿਚਾਰ ਹੈ ਕਿ ਕਿਤਿਓਂ ਵੀ, ਔਰ ਮੈਂ ਇਹ ਦੇਖਦਾ ਕਿ ਵੀ ਇਹੀ ਨਹੀਂ, ਸਾਡੇ ਪ੍ਰੋਗਰਾਮ ਤੇ ਹੋਰ ਵੀ ਕਿਤੇ ਕੋਈ ਸਿੱਖਾਂ ਪ੍ਰਤੀ ਕੋਈ ਸੈਗਮੈਂਟ ਜਦੋਂ ਕੋਈ ਅਪਲੋਡ ਹੁੰਦਾ, ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਕੋਈ ਅਮਰੀਕਨ ਕਿਸੇ ਨੇ ਪਾਈ ਹੋਈ ਹੈ, ਸਮ ਫੈਕਟਸ ਅਬਾਊਟ ਸਿੱਖੀਜ਼ਮ, ਤੇ ਉਹਦੇ ਥੱਲੇ ਜੇ 50 ਕਮੈਂਟ ਨੇ ਤਾਂ ਉਹਦੇ ਚੋਂ 20 ਪਾਕਿਸਤਾਨੀ ਭਰਾਵਾਂ ਦੇ ਨੇ, ਕੋਈ ਲਾਹੌਰ 'ਚ ਬੈਠਾ ਹੈ, ਕੋਈ ਨਨਕਾਣਾ ਸਾਹਿਬ, ਹਰ ਇੱਕ ਦੀ ਐਡਮੀਰੇਸ਼ਨ ਹੈ।
ਜੀ ਜੀ ਜੀ
ਔਰ ਜਿਹੜੇ ਦੂਸਰੇ ਨੇ ਬਹੁ ਗਿਣਤੀ ਦਾ ਅੱਜ ਜਿਹੜੀ ਨਾਜ਼ੀਵਾਦੀ ਵਿਚਾਰਧਾਰਾ ਵਾਲੇ, ਉਹ ਈਵਨ ਇਸ ਕਿਸਮ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹਦੇ ਥੱਲੇ ਵੀ ਬਜਾਏ ਕਿ ਸਿੱਖਾਂ ਦੀ ਤਾਰੀਫ 'ਚ ਕੋਈ ਕਹਿਣ ਜਾਂ ਕੋਈ ਹੋਏ, ਉਹ ਪਾਕਿਸਤਾਨੀਆਂ ਨੂੰ ਤੁਰ ਲੈਂਦੇ ਨੇ ਕਿ ਜੀ ਤੁਸੀਂ ਇਹ ਤੇ ਤੁਸੀਂ ਉਹ, ਜਿਹੜੀ ਗੱਲ ਇਹਨਾਂ ਦੀ ਫਰਸਟ੍ਰੇਸ਼ਨ ਦੱਸਦੀ ਹੈ।
ਜੀ।
ਸੋ ਚਲੋ ਅਸੀਂ ਇਸ ਦੇ ਲਈ ਸਾਰਿਆਂ ਦਾ ਸ਼ੁਕਰੀਆ ਵੀ ਅਦਾ ਕਰਦੇ ਹਾਂ। ਔਰ ਇਹ ਜਿਹੜਾ ਪ੍ਰੋਗਰਾਮ ਉਸ ਹੁਡਸਨ ਦਰਿਆ ਦੇ ਕੰਢੇ ਸੰਡੇ ਸ਼ਾਮ ਹੋਇਆ, ਉਸ ਦੀ ਲਗਭਗ 2 ਘੰਟੇ ਦੀ ਰਿਕਾਰਡਿੰਗ ਜਿਹੜੀ ਹੈ ਉਹ ਸੈਚਰਡੇ ਵੀ ਸ਼ਾਮ ਨੂੰ 8 ਤੋਂ 10 ਵਜੇ ਦੇ ਸੈਗਮੈਂਟ ਚੱਲੇਗੀ ਔਰ ਸੰਡੇ ਵੀ ਚੱਲੇਗੀ।
ਸਲਾਟ ਵਿੱਚ ਜੀ
ਔਰ ਇਸ ਸੰਬੰਧੀ ਈਵਨ ਪ੍ਰੋਮੋ ਵੀ ਸਾਡੀ ਟੈਕਨੀਕਲ ਟੀਮ ਨੇ ਬਣਾ ਕੇ ਅੱਜ ਪੋਸਟ ਕੀਤਾ ਜਾਂ ਟੈਲੀਕਾਸਟ ਕੀਤਾ।
ਜੀ।
ਸੋ ਇਹ ਵਾਈਡਲੀ ਇਹਨੂੰ ਅਸੀਂ ਜਿਹੜਾ ਹੈ ਉਹ ਟੈਲੀਕਾਸਟ ਕਰਨ ਦੇ ਲਈ ਪਬਲਿਸਾਈਜ਼ ਵੀ ਕਰ ਰਹੇ ਹਾਂ ਔਰ ਉਸ ਤੋਂ ਬਾਅਦ ਇਹ ਅਪਲੋਡ ਵੀ ਹੋ ਜਾਏਗਾ YouTube ਤੇ।
YouTube ਤੇ ਹੀ।
ਔਰ ਜਿਹੜਾ ਪਾਰਟ ਅਸੀਂ ਲਗਾਤਾਰਤਾ ਦੇ ਨਾਲ ਜਦੋਂ ਤੋਂ ਮੋਦੀ ਖਾਸ ਤੌਰ ਤੇ ਪਾਵਰ ਚ ਆਇਆ, RSS ਦੇ ਹੱਥ 'ਚ ਪਾਵਰ ਆਈ ਹੈ, ਔਰ ਹਰ ਹਫਤੇ ਹੀ ਕੋਈ ਨਾ ਕੋਈ ਜਿਹੜਾ ਕੇਸ ਹੈ, ਕਿਵੇਂ ਮੀਡੀਆ ਤਾਂ ਉਹਨਾਂ ਨੇ ਪਹਿਲਾਂ ਹੀ ਸਾਰਾ ਉਹਨਾਂ ਦਾ ਜ਼ਰ ਖਰੀਦ ਬਣਿਆ ਜਾਂ ਉਹਨਾਂ ਦੇ ਸਾਹਮਣੇ ਬੈਂਡ ਕਰਨ ਦੀ ਥਾਂ ਕ੍ਰਾਲ ਕਰਨਾ ਸ਼ੁਰੂ ਕੀਤਾ।
ਜੀ,
ਲੈਜਿਸਲੇਚਰ 'ਚ ਉਹਨਾਂ ਨੇ ਪਾਰਲੀਮੈਂਟ 'ਚ ਆਲਰੇਡੀ 2014 ਦੀਆਂ ਚੋਣਾਂ 'ਚ ਉਹਨਾਂ ਕੋਲ ਮੈਜੋਰਟੀ ਆਈ ਸੀ ਔਰ ਹੁਣ ਰਾਜ ਸਭਾ 'ਚ ਵੀ ਇਸ ਸਾਲ ਦੇ ਐਂਡ ਤੱਕ ਜਿਵੇਂ ਉਹਨਾਂ ਨੇ ਬਿਹਾਰ ਦੇ ਵਿੱਚ ਸ਼ੈਤਾਨੀ ਕਰਕੇ ਨਤੀਸ਼ ਕੁਮਾਰ ਨੂੰ ਜਿਹੜਾ ਹੈ ਉਹ ਆਪਣੇ ਨਾਲ ਜੋੜ ਲਿਆ, ਉਸ ਦੇ ਥੱਲੇ ਉਹਨਾਂ ਦੀ ਮੈਜੋਰਟੀ ਬਣਨੀ ਹੈ।
ਜੀ।
ਔਰ ਕਿਸ ਕਰੁਕਰੀ ਦੀ ਹੱਦ ਤੱਕ ਜਾ ਕੇ ਇਹਨਾਂ ਨੇ ਜਿਹੜੀ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਕਰਪਸ਼ਨ, ਧੱਕੇਸ਼ਾਹੀ ਔਰ ਜਿਸ ਨੂੰ ਜਿਹੜਾ ਹੈ ਉਹ ਪਾਰਟੀ ਬਦਲਣਾ ਦਲ ਬਦਲੂ ਕਹਿੰਦੇ ਨੇ, ਇਸ ਕਿਸਮ ਦਾ ਹਾਰਸ ਟ੍ਰੇਡਿੰਗ ਅੰਗਰੇਜ਼ੀ 'ਚ ਕਹਿੰਦੇ ਨੇ, ਉਹਨੂੰ ਐਨਕਰੇਜ ਕੀਤਾ।
ਜੀ।
ਉਹਦਾ ਇੱਕ ਸਬੂਤ ਅੱਜ ਜਦੋਂ ਕਿ ਗੁਜਰਾਤ ਦੇ ਵਿੱਚ ਰਾਜ ਸਭਾ ਦੇ ਲਈ ਜਿਹੜੀਆਂ ਨੇ ਵੋਟਾਂ ਪਈਆਂ, ਜਿੱਥੋਂ ਕਿ ਇਹ ਹੁਣੇ ਅਮਿਤ ਸ਼ਾਹ ਹੋਏ ਜਿਹੜਾ ਪ੍ਰਧਾਨ ਹੈ ਬੀਜੇਪੀ ਦਾ, ਸਮ੍ਰਿਤੀ ਇਰਾਨੀ ਜਿਹਦੇ ਲਈ ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ, ਉਸ ਨੂੰ ਤੁਸੀਂ ਦੇਖ ਸਕਦੇ ਹੋ ਵੀ ਉਹ ਕਿੱਥੋਂ ਆਈ ਹੈ ਤੇ ਉਹਦਾ ਕੀ ਰੋਲ ਹੈ।
ਜੀ।
ਪਰ ਅਹਿਮਦ ਪਟੇਲ ਜਿਹੜਾ ਕਿ ਕਾਂਗਰਸ ਵੱਲੋਂ, ਕਿਉਂਕਿ ਐਮਐਲਏ ਵੋਟਾਂ ਪਾਉਂਦੇ ਨੇ ਔਰ ਉਹਨਾਂ ਨੇ ਗਿਣਤੀ ਮਿਣਤੀ ਜਿਹੀ ਕਰਕੇ ਇਹ ਸੀ ਕਿ ਵੀ ਇੱਕ ਸੀਟ ਕਾਂਗਰਸ ਨੂੰ ਜਾਏਗੀ, ਦੋ ਬੀਜੇਪੀ ਨੂੰ ਜਾਣਗੇ, ਪਰ ਜਿਸ ਲੈਵਲ ਤੱਕ ਬੀਜੇਪੀ ਜਿੰਨੀ ਸਟੂਪ ਲੋ ਕੀਤੀ ਕਿ ਉਹਨਾਂ ਨੇ ਉੱਥੇ ਬੰਦੇ ਵੀ ਖਰੀਦੇ, ਕਾਂਗਰਸ ਵਾਲਿਆਂ ਨੇ 44 ਆਪਣੇ ਐਮਐਲਏ ਗੁਜਰਾਤ ਉੱਥੇ ਕਰਨਾਟਕਾ 'ਚ ਭੇਜਤੇ ਜਿੱਥੇ ਉਹਨਾਂ ਦੀ ਸਰਕਾਰ ਹੈ, ਫਿਰ ਵੀ ਵਾਪਸੀ ਦੇ ਉੱਤੇ ਜਿਸ ਅੰਦਾਜ਼ ਦੇ ਵਿੱਚ ਇਹਨਾਂ ਨੇ ਇੱਕ ਬਘੇਲਾ ਜਿਹੜਾ ਉਹਨੂੰ ਪਹਿਲਾਂ ਬਾਹਰ ਕਢਾਇਆ, ਬਾਹਰ ਉਹਨੇ ਰਿਜ਼ਾਈਨ ਕੀਤਾ, ਉਹਦੇ ਦੋ ਐਮਐਲਏ ਜਿਹੜੇ ਉਹਦੇ ਨਾਲ ਅਲਾਇੰਸ ਵਾਲੇ ਕਾਂਗਰਸ ਸੀ, ਉਹਨਾਂ ਨੇ ਵੋਟਾਂ ਦਿਖਾ ਕੇ ਪਾਉਣ ਦੀ ਕੋਸ਼ਿਸ਼ ਕੀਤੀ ਬੀਜੇਪੀ ਨੂੰ ਕਿ ਭਾਵੇਂ ਅਸੀਂ ਕਾਂਗਰਸ 'ਚ ਵੋਟਾਂ ਅਸੀਂ ਤੁਹਾਨੂੰ ਪਾ ਰਹੇ।
ਜੀ। ਜੀ।
ਉਹ ਬੜਾ ਲੰਬਾ ਚੌੜਾ ਉੱਥੇ ਸਾਰਾ ਦਿਨ ਡਰਾਮਾ ਹੁੰਦਾ ਰਿਹਾ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ, ਐਂਡ ਇਵੈਂਚੁਅਲੀ ਜਿਹੜਾ ਉਹ ਦੋ ਵੋਟਾਂ ਉਹਨਾਂ ਦੀਆਂ ਕੈਂਸਲ ਹੋਈਆਂ ਔਰ ਅਹਿਮਦ ਪਟੇਲ ਜਿਹੜਾ ਉਹ ਜਿੱਤਿਆ। ਕੌਣ ਜਿੱਤਿਆ ਹਾਰਿਆ ਸਾਡਾ ਇਹਦੇ ਨਾਲ ਨਹੀਂ ਹੈ, ਪਰ ਮੈਂ ਇਹ ਦੱਸ ਰਿਹਾ ਵੀ ਕਿਵੇਂ ਜਿਹੜੀ ਲੈਜਿਸਲੇਚਰ ਮੈਜੋਰਿਟੀ ਹੈ ਉਹ ਉਹਨਾਂ ਨੇ ਕਿਸ ਅੰਦਾਜ਼ 'ਚੋਂ ਗੋਆ ਹੋਏ, ਮਨੀਪੁਰ ਹੋਏ, ਨਾਗਾਲੈਂਡ ਹੋਏ। ਗੋਆ 'ਚ ਵੱਡੀ ਪਾਰਟੀ ਕਾਂਗਰਸ ਸੀ, ਲੇਕਿਨ ਜਿਵੇਂ ਮਨੋਹਰ ਪਾਰਿਕਰ ਡਿਫੈਂਸ ਮਿਨਿਸਟਰ ਨੂੰ ਉੱਥੋਂ ਭੇਜ ਕੇ ਉਹਨਾਂ ਨੇ ਉਹ ਸਾਰਾ ਮੈਨੇਜ ਕੀਤਾ, ਕਿਉਂਕਿ ਗਵਰਨਰ ਇਹਨਾਂ ਨੇ ਆਪਣੇ ਲਾਏ ਹੋਏ ਨੇ।
ਜੀ।
ਜੁਡੀਸ਼ਰੀ ਇਸ ਗੱਲ ਦਾ ਜ਼ਰੂਰ ਕਈਆਂ ਨੂੰ ਇਹ ਹੁੰਦਾ ਸੀ ਕਿ ਜੀ ਭਾਰਤ ਦੇ ਵਿੱਚ ਭਾਵੇਂ ਚਲੋ ਜਦੋਂ ਸਰਦਾਰ ਕਪੂਰ ਸਿੰਘ ਦਾ ਕੇਸ ਸਾਈਟ ਹੁੰਦਾ ਤਾਂ ਜ਼ਾਹਰ ਹੈ ਕਿ ਵੀ ਉਹਨਾਂ ਨੇ ਤਾਂ 1950 'ਚ ਹੀ ਇਹ ਕਹਿ ਦਿੱਤਾ ਸੀ ਕਿ ਭਾਈ ਮੁਲਕ ਹਿੰਦੂ ਕਾ ਰਾਜ ਤਿਕੜੀ ਕਾ, ਗੁਰੂ ਰਾਖਾ ਭਾਈ ਸਿਖੜੇ ਕਾ, ਕਿਉਂਕਿ ਉਹਨਾਂ ਦਾ ਕੇਸ ਸੁਪਰੀਮ ਕੋਰਟ ਤੱਕ ਗਿਆ ਔਰ ਕਿਵੇਂ ਨਹਿਰੂ ਨੇ ਡਿਸੀਜਨ ਮੇਕਿੰਗ ਨੂੰ ਇਨਫਲੂਐਂਸ ਕੀਤਾ।
ਸਿਖੜੇ ਕਾ। ਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਇੱਕ ਅੱਧਾ ਜਦੋਂ ਕਿ ਅੱਛੀ ਜੁਡੀਸ਼ਰੀ ਚੋਂ ਕੋਈ ਅਗਰੈਸਿਵ ਡਿਸੀਜਨ ਕਿਸੇ ਮੁੱਦੇ ਤੇ ਆ ਜਾਂਦਾ ਸੀ ਤੇ ਉਹ ਸ਼ੁਰੂ ਹੋ ਜਾਂਦਾ ਸੀ ਕਿ ਜੀ ਬੜਾ ਬਹੁਤ ਵਧੀਆ ਹੋ ਰਿਹਾ।
ਜੀ।
ਪਰ ਹੁਣ ਜਿਵੇਂ ਇਹਨਾਂ ਨੇ 3 ਸਾਲ ਦੇ ਵਿੱਚ ਜੁਡੀਸ਼ਰੀ ਵੀ ਪੂਰੀ ਤਰ੍ਹਾਂ ਕਾਬੂ ਕੀਤੀ। ਚੀਫ ਜਸਟਿਸ ਖੈਰ ਭਾਵੇਂ ਪੱਗ ਵਾਲਾ ਲਾਇਆ ਸੀ ਜਿਹੜਾ ਇਸ 28 ਅਗਸਤ ਨੂੰ ਰਿਟਾਇਰ ਹੋ ਰਿਹਾ, ਲੇਕਿਨ ਉਹਨੇ ਵੀ ਜਿਸ ਕਿਸਮ ਦੀਆਂ ਜਜਮੈਂਟਸ ਦਿੱਤੀਆਂ ਫੇਵਰਿੰਗ ਇਹਨਾਂ ਦੇ, ਔਰ ਈਵਨ ਇੱਕ ਜਜਮੈਂਟ ਉਹਨੇ ਆਊਟ ਆਫ ਦਾ ਵੇ ਜਾ ਕੇ ਕਿਹਾ, "I am also a Hindu and proud to be a Hindu and I am not afraid of anybody." ਹੁਣ ਇਹ ਸਾਰੇ ਤੋਂ ਜ਼ਾਹਰ ਸੀ ਕਿ ਵੀ ਗੱਲ ਉੱਥੇ ਤੱਕ ਪਹੁੰਚ ਗਈ ਔਰ ਜਾਣ ਲੱਗੇ, ਕਿਉਂਕਿ ਇਹ ਅਕਸਰ ਜਦੋਂ ਕੋਈ ਰਿਟਾਇਰ ਹੁੰਦਾ ਤੇ ਚੀਫ ਜਸਟਿਸ ਰਿਕਮੈਂਡ ਕਰਦਾ ਹੈ।
ਜੀ।
ਉਹਨੇ ਜਿਹਨੂੰ ਰਿਕਮੈਂਡ ਕੀਤਾ ਦੀਪਕ ਮਿਸ਼ਰਾ ਕਿ ਇਹ ਚੀਫ ਜਸਟਿਸ ਹੋਏ, ਉਹਨੂੰ ਗਵਰਨਮੈਂਟ ਨੇ ਅੱਜ ਕਿਹਾ ਕਿ ਵੀ ਉਹ ਜਿਹੜਾ 27 28 ਅਗਸਤ ਨੂੰ ਉਸ ਨੂੰ ਟੇਕ ਓਵਰ ਕਰੇਗਾ ਦੀਪਕ ਮਿਸ਼ਰਾ ਐਜ਼ ਅ ਚੀਫ ਜਸਟਿਸ।
ਜੀ।
ਹੁਣ ਜੁਡੀਸ਼ਰੀ ਜਦੋਂ ਤੁਸੀਂ ਇੱਥੇ ਵੀ ਜਦੋਂ ਕਿਸੇ ਨੂੰ ਸੁਪਰੀਮ ਕੋਰਟ ਦੇ ਅਮਰੀਕਾ ਦੇ ਵਿੱਚ ਜਾਂ even as a attorney general ਵੀ ਲਾਇਆ ਜਾਂਦਾ ਔਰ ਉਹਦੇ ਫਿਰ ਸਾਰੇ ਕੇਸ ਦੇਖੇ ਜਾਂਦੇ ਨੇ ਕਿ ਔਰ ਜਦੋਂ ਇੱਥੇ ਕਨਫਰਮੇਸ਼ਨ ਹੀਅਰਿੰਗਸ ਹੁੰਦੀਆਂ ਨੇ, ਜਿਵੇਂ ਟਾਮਸ ਕਲੈਰੈਂਸ ਸੀ, ਪਹਿਲਾ ਕਾਲਾ ਜੱਜ ਨੂੰ ਕੀਤਾ, ਉਹਨੂੰ ਬਿਲਕੁਲ ਸੂਈ ਦੇ ਨੱਕੇ 'ਚੋਂ ਲੰਘਾਉਂਦੇ ਨੇ।
ਜੀ।
ਜਦੋਂ ਤੋਂ ਉਹਨੇ ਪਹਿਲਾਂ ਐਜ਼ ਏ ਵਕੀਲ ਕਿਹੜੇ ਕੇਸ ਲਏ, ਜਦੋਂ ਜੱਜ ਬਣਿਆ ਕਿਹਦੇ 'ਚ ਕੀ ਆਇਆ, ਉਹਦੇ ਤੋਂ ਅੰਦਾਜ਼ਾ ਲਾਉਂਦੇ ਨੇ ਕਿ ਵੀ ਇਹ ਜਦੋਂ ਜੱਜ ਬਣੇਗਾ ਇਹਦਾ ਜਿਹੜਾ ਰੁਝਾਨ ਹੈ ਕੇਸਾਂ ਦੇ ਡਿਸੀਜਨ ਦਾ, ਉਹ ਕਿਸ ਕਿਸਮ ਦਾ ਹੋਏਗਾ।
ਜੀ।
ਹੁਣ ਜ਼ਾਹਰ ਹੈ ਵੀ ਜੇ ਦੀਪਕ ਮਿਸ਼ਰਾ, ਹੁਣ ਬਹੁਤ ਵਾਰੀ ਜਿੰਨੇ ਤੁਸੀਂ ਮਿਸ਼ਰਿਆਂ ਦਾ ਬਹੁਤਾ ਹਾਲ ਦੇਖੋਗੇ, ਬਿਹਾਰ ਦੀ ਉਸ ਕੁਆਊ ਬੈਲਟ ਦੇ ਨਾਲ ਸੰਬੰਧਿਤ ਔਰ ਪੂਰਾ ਜਿਹੜਾ ਇਹ ਹਿੰਦੂਤਵੀ ਮਾਈਂਡਸੈਟ, ਲੇਕਿਨ ਅਸੀਂ ਫਿਰ ਵੀ ਕੋਈ ਜਨਰਲਾਈਜ਼ ਕਰਕੇ ਕਿਸੇ ਤੇ ਲੇਬਲ ਨਹੀਂ ਲਾਉਣਾ ਚਾਹੁੰਦੇ।
ਜੀ।
ਹੁਣ ਇਹ ਦੀਪਕ ਮਿਸ਼ਰਾ ਦੀ ਜਿਹੜੀ ਕਾਰਗੁਜ਼ਾਰੀ ਕੀ ਰਹੀ ਹੈ ਪਿਛਲੇ ਪੀਰੀਅਡ 'ਚ, ਦੋ ਜਜਮੈਂਟਸ, ਹੁਣ ਕਿਉਂਕਿ ਉਹਨੇ ਚੀਫ ਜਸਟਿਸ ਬਣਨਾ ਔਰ ਉਹਨੇ ਆਲਮੋਸਟ 1 ਸਾਲ 1 ਮਹੀਨਾ ਚੀਫ ਜਸਟਿਸ ਰਹਿਣਾ, ਔਰ ਇਸ ਦੇ ਆਉਣ ਤੋਂ ਬਾਅਦ ਕੀ ਤਬਦੀਲੀ ਹੋਏਗੀ, ਕਿਹੜੇ ਕੇਸਿਸ ਇਹਨਾਂ ਦੀ ਫੇਵਰ 'ਚ ਹੋਣਗੇ, ਕਿਉਂਕਿ ਅਸੀਂ ਆਲਰੇਡੀ ਜੁਡੀਸ਼ਰੀ ਬਾਰੇ ਬੜਾ ਕਲੀਅਰ ਕਰਦੇ ਰਹੇ ਹਾਂ ਵੀ ਉੱਥੇ ਹੁਣ ਕੀ ਚੱਲ ਰਿਹਾ, ਔਰ ਇਹ ਇੱਕ ਵੈਲਿਡ ਹੈ ਕਿਉਂਕਿ ਅੱਜ ਦੀ ਮੇਨ ਖਬਰ ਹੈ ਕਿ ਵੀ ਉਸ ਦਾ ਪਾਰਟ।
ਜੀ।
ਹੁਣ ਇਹ ਉਹੀ ਦੀਪਕ ਮਿਸ਼ਰਾ ਹੈ ਜਿਹਨੇ ਜਿਹੜੀਆਂ ਜਜਮੈਂਟਸ ਪਿਛਲੇ ਪੀਰੀਅਡ ਦੇ ਵਿੱਚ ਦਿੱਤੀਆਂ ਨੇ, ਉਹਨਾਂ ਦੇ ਵਿੱਚ ਉਹ ਉਸ ਬੈਂਚ ਦੇ ਵਿੱਚ ਸ਼ਾਮਲ ਸੀ ਜਿਹਦੇ 'ਚ ਇਹ ਫੈਸਲਾ ਜਸਟਿਸ ਮਿਸ਼ਰਾ ਨੇ ਦਿੱਤਾ ਸੀ, ਇਹ ਮੈਂਡੇਟਰੀ ਜ਼ਰੂਰੀ ਕੀਤਾ ਸੀ ਕਿ ਹਰ ਸਿਨੇਮਾ ਹਾਲ ਦੇ ਵਿੱਚ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਜਿਹੜਾ ਉਹ ਜਨ ਗਣ ਮਨ ਭਾਰਤੀ ਨੈਸ਼ਨਲ ਐਂਥਮ ਗਾਇਆ ਜਾਏ।
ਜੀ।
ਹੁਣ ਇਹ ਆਊਟ ਆਫ ਦਾ ਵੇ ਜਾ ਕੇ ਜਦੋਂ ਤੁਸੀਂ ਇੱਕ ਪਾਸੇ ਆਜ਼ਾਦੀ ਵਿਚਾਰਾਂ ਦੀ ਗੱਲ ਕਰਦੇ ਹੋ ਔਰ ਲੋਕਾਂ ਦਾ ਆਪਣਾ ਹੱਕ ਹੈ, ਉਹਨਾਂ ਨੇ ਕੀ ਪਾਣਾ ਹੈ, ਕੀ ਨਹੀਂ ਪਾਣਾ, ਕੀ ਖਾਣਾ ਹੈ, ਕੀ ਨਹੀਂ ਖਾਣਾ, ਕੀ ਗਾਣਾ ਹੈ, ਕੀ ਨਹੀਂ ਗਾਣਾ, ਲੇਕਿਨ ਐਂਟਰਟੇਨਮੈਂਟ ਇੰਡਸਟਰੀ 'ਚ ਲਿਆ ਕੇ ਹਿੰਦੂਤਵਾ ਵਾੜਨਾ ਮਿਸ਼ਰਾ ਦਾ, ਇਹ ਜ਼ਾਹਰ ਹੈ ਕਿ ਵੀ ਇਹ ਪੱਕਾ ਹਿੰਦੂਤਵੀ ਮਾਈਂਡਸੈਟ ਹੈ ਔਰ ਜਸਟਿਸ ਖਹਿਰ ਵੱਲੋਂ ਵੀ ਇਹਨੂੰ ਹੀ ਰਿਕਮੈਂਡ ਕਰਨਾ।
ਜੀ।
ਔਰ ਹਾਲਾਂ ਇਸ ਦੇ ਉੱਤੇ ਹਰਿੰਦਰ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਨੇ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਨੇ ਕੋਈ ਓਬਜੈਕਸ਼ਨ ਵੀ ਲਾਇਆ ਸੀ ਕਿ ਉਹਨੂੰ ਯਾਦ ਨਹੀਂ ਹੈ, ਉਹਨਾਂ ਨੇ ਜਦੋਂ ਇਹਨੂੰ ਜਸਟਿਸ ਖਹਿਰ ਨੇ ਰਿਕਮੈਂਡ ਕੀਤਾ ਕਿ ਵੀ ਇਹ ਦੀਪਕ ਮਿਸ਼ਰਾ ਬਣਾਇਆ ਜਾਏ ਤੇ ਉਹਨਾਂ ਨੇ ਕਿਹਾ ਕਿ ਵੀ ਆਹ ਨਹੀਂ ਬਣਨਾ ਚਾਹੀਦਾ ਕਿਉਂਕਿ ਇਹ ਇਹਦਾ ਇਸ ਜਜਮੈਂਟ ਦੇ ਵਿੱਚ ਜਾਂ ਇਹ ਇਹਦਾ ਰੋਲ ਸੀ।
ਜੀ।
ਲੇਕਿਨ ਜਦੋਂ ਅੱਜ ਮੈਂ ਰਿਸਰਚ ਕੀਤਾ ਤੇ ਸਾਹਮਣੇ ਆਇਆ ਕਿ ਵੀ ਜਿਹੜਾ ਨੈਸ਼ਨਲ ਐਂਥਮ ਜਿਹੜਾ ਉਹ ਮੈਂਡੇਟਰੀ ਕਰਨ ਦਾ ਕੰਮ ਹੈ, ਉਹ ਇਹਦੀ ਜਜਮੈਂਟ ਹੀ ਹੈ। ਸੋ ਜ਼ਾਹਰ ਹੈ ਕਿ ਉਹਨੇ ਹਿੰਦੂਤਵੀਆਂ ਨੂੰ ਆਪਣਾ ਕਾਰਡ ਦਿਖਾ ਦਿੱਤਾ ਸੀ ਕਿ ਵੀ I am available.
ਜੀ।
ਫਿਰ ਅਸੀਂ ਦੇਖਦੇ ਹਾਂ ਕਿ ਯਾਕੂਬ ਮੈਨਨ ਦਾ ਕੇਸ, ਜਿਹੜਾ ਕਿ ਜਿਸ ਨੂੰ 2015 ਦੇ ਵਿੱਚ ਜਿਹੜਾ ਉਹ ਉਸ ਤੋਂ ਪਹਿਲਾਂ ਜਿਹੜੇ ਬੰਬੇ ਦੇ ਵਿੱਚ ਬੰਬ ਬਲਾਸਟ ਹੋਏ, ਉਹਦੇ ਵਿੱਚ ਬਦੋ ਬਦੀ ਜਿਹੜਾ ਉਹ ਨਿਬੇੜ ਲਿਆ ਗਿਆ ਸੀ। ਔਰ ਕਿਉਂਕਿ ਮੈਮਨ ਬ੍ਰਦਰਸ ਦੇ ਨਾਲ ਇਹ ਵੈਸੇ ਹੀ ਉਹਨਾਂ ਨੂੰ ਮੁਸਲਮਾਨਾਂ ਦੇ ਗਮ ਜਿਹੜੇ ਹਮਦਰਦ ਸਮਝਦੇ ਨੇ, ਔਰ ਯਾਕੂਬ ਮੈਮਨ ਕੇਸ 'ਚ ਜਦੋਂ ਕਿ ਉੱਥੋਂ ਦੀ ਅਦਾਲਤ ਨੇ ਉਹਨੂੰ ਡੈਥ ਸੈਂਟੈਂਸ ਦਿੱਤੀ ਸੀ, ਪਰ ਇਹ ਹੋਪ ਸੀ ਕਿਉਂਕਿ ਜਿਨ੍ਹਾਂ ਫਿਲਮਸ ਦੇ ਗਰਾਊਂਡਸ ਦੇ ਉੱਤੇ ਦਿੱਤੀ ਗਈ ਸੀ ਉਹ ਕੇਸ ਬਣਦਾ ਹੀ ਨਹੀਂ ਸੀ, ਤੇ ਸੁਪਰੀਮ ਕੋਰਟ ਤੋਂ ਹੀ ਤੁਹਾਨੂੰ ਹੋਪ ਹੁੰਦੀ ਹੈ।
ਜੀ।
ਔਰ ਉਧਰ ਜ਼ਾਹਰ ਸੀ ਕਿ ਵੀ ਜੇ ਟਾਈਮ ਮਿਲਦਾ ਦੋਨੋਂ ਪਾਸਿਆਂ ਨੂੰ ਜਾਂ ਸੁਪਰੀਮ ਕੋਰਟ ਦੇ ਵਿੱਚ ਤੁਸੀਂ ਆਪਣਾ ਕੇਸ ਪਲੀਡ ਕਰਦੇ ਹੋ। ਪਰ ਇਹਨੇ ਪਹਿਲਾ ਪ੍ਰੈਸੀਡੈਂਟ ਜਿਹੜਾ ਸ਼ੁਰੂ ਕੀਤਾ ਸੀ ਕਿ ਵੀ ਸਵੇਰ ਦੇ 1 ਵਜੇ 1 AM ਅਦਾਲਤ ਖੁਲਾ ਕੇ ਜਿਹੜਾ, ਔਰ ਉਸ ਦੇ ਵਿੱਚ ਉਹਨੇ ਫੈਸਲਾ ਦੇ ਕੇ ਉਹਨਾਂ ਨੇ ਕਿਹਾ ਵੀ ਨਹੀਂ, he should go to the gallows, ਕਿ ਉਹ ਫਾਂਸੀ ਦੇ ਫੰਦੇ ਤੇ ਲਟਕੇ।
ਜੀ।
ਔਰ ਹੁਣ ਇਹ ਵੀ ਜ਼ਾਹਰ ਹੈ ਵੀ ਜਿਵੇਂ ਅਫਜ਼ਲ ਗੁਰੂ ਦਾ ਜੁਡੀਸ਼ੀਅਲ ਮਰਡਰ ਹੋਇਆ, ਯਾਕੂਬ ਮੈਮਨ ਬਾਰੇ ਵੀ ਇਹ ਆਮ ਜਿਹੜੇ ਇੰਡੀਪੈਂਡੈਂਟ ਜੂਰਿਸਪ੍ਰੂਡੈਂਸ ਵਾਲੇ ਲੋਕ ਨੇ, ਟੌਪ ਅਟਾਰਨੀ ਨੇ, ਉਹਨਾਂ ਦਾ ਇਹ ਕਹਿਣਾ ਸੀ ਕਿ ਵੀ ਇਹ ਜਿਹੜਾ ਇਹ ਬਿਲਕੁਲ ਜੁਡੀਸ਼ੀਅਲ ਮਰਡਰ ਕੀਤਾ ਹੈ ਔਰ ਜਿਹੜਾ ਉਹ ਮੈਸੇਜ ਦਿੱਤਾ ਹੈ ਮੁਸਲਮਾਨਾਂ ਨੂੰ ਨੈਗੇਟਿਵ ਔਰ ਹਿੰਦੂਆਂ ਨੂੰ ਝਾਅ ਦਿੱਤਾ ਹੈ।
ਜੀ।
ਸੋ ਜ਼ਾਹਰ ਹੈ ਵੀ ਇਹ ਵੀ ਪਾਰਟ ਜਿਹੜਾ ਇਹ ਇਹਦੇ ਥੱਲੇ ਹੋਇਆ।
ਜੀ।
ਹੁਣ ਜਿਹੜੀ ਚੀਜ਼ ਅਸੀਂ ਆਲਰੇਡੀ ਇੱਕ ਪ੍ਰੋਗਰਾਮ ਦੇ ਵਿੱਚ ਕਿਹਾ ਸੀ ਕਿ 2019 ਦੀਆਂ ਚੋਣਾਂ ਤੋਂ ਪਹਿਲੇ ਬਾਬਰੀ ਮਸਜਿਦ ਜਿਹੜੀ 6 ਦਸੰਬਰ 1992 ਨੂੰ ਢਾਈ ਗਈ, ਉਸ ਥਾਂ ਦੇ ਉੱਤੇ ਜੁਡੀਸ਼ੀਅਲ ਆਰਡਰ ਦੇ ਨਾਲ ਰਾਮ ਮੰਦਿਰ ਬਣਾਉਣ ਦਾ ਜਿਹੜਾ ਫੈਸਲਾ ਹੈ ਉਹ ਸੁਪਰੀਮ ਕੋਰਟ ਦੇ ਹੈਗਾ ਕਿ ਇੱਥੇ ਮੰਦਿਰ ਬਣਾਓ।
ਜੀ।
ਔਰ ਉਸ ਦੇ ਲਈ ਉਹਨਾਂ ਨੇ ਪਹਿਲਾਂ ਹੀ, ਕਿਉਂਕਿ ਹਿੰਦੂਤਵੀਆਂ ਨੇ ਉਹ ਨੈਸ਼ਨਲ ਸਰਵੇ ਆਫ India ਹੋਏ, ਦੂਜੀਆਂ ਤੀਜੀਆਂ ਰਿਪੋਰਟਾਂ ਫੇਵਰੇਬਲ ਲਈਆਂ ਹੋਈਆਂ ਨੇ, ਕਿਉਂਕਿ ਬਾਬਰੀ ਮਸਜਿਦ ਜਿਹੜੀ 1992 ਵਿੱਚ ਢਾਈ ਗਈ ਉਸ ਬਾਰੇ ਜਿਹੜਾ ਇਲਾਹਾਬਾਦ ਹਾਈ ਕੋਰਟ ਦਾ ਫੈਸਲਾ ਹੈ, ਕਿਉਂਕਿ ਜਿਹੜੀ ਡਿਸਪਿਊਟਡ ਲੈਂਡ ਹੈ ਉਹ ਆਲਮੋਸਟ ਜਿਹੜੀ ਹੈ ਕੁੱਲ ਮਿਲਾ ਕੇ 2.77 ਏਕੜ ਹੈ।
ਜੀ।
ਔਰ ਉਸ ਬਾਰੇ ਇਲਾਹਾਬਾਦ ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ 2010 ਦੇ ਵਿੱਚ, ਉਹਦੇ 'ਚ ਉਹਨੇ ਤਿੰਨ ਜਿਹੜੇ ਨੇ ਰਫੀਕ ਜਾਂ ਜਿਹੜੇ ਉਸ ਦੇ ਕੰਟੈਂਡਰ ਸੀ ਮੰਨੇ ਸੀ। ਇੱਕ ਉਹਨਾਂ ਦੇ ਵਿੱਚ ਸੁੰਨੀ ਵਕਫ ਬੋਰਡ ਹੈ, ਦੂਸਰਾ ਜਿਹੜਾ ਨਿਰਮੋਹੀ ਅਖਾੜਾ ਹੈ, ਔਰ ਤੀਸਰੇ ਜਿਹੜੇ ਮੰਦਰ ਦਾ ਆਪਣਾ ਕਲੇਮ ਕਰਦੇ ਨੇ ਰਾਮ ਲੱਲਾ ਮੰਦਰ ਵਾਲੇ।
ਜੀ।
ਔਰ ਇਹ ਜਿਹੜਾ ਕੇਸ ਸੀ 2010 ਦੇ ਵਿੱਚ ਜਿਹੜਾ ਸੁਪਰੀਮ ਹਾਈ ਕੋਰਟ ਨੇ ਫੈਸਲਾ ਸੁਣਾਇਆ, ਉਹਨਾਂ ਨੇ ਕਿਹਾ ਵੀ 2.77 ਏਕੜ ਜਿਹੜੀ ਜ਼ਮੀਨ ਹੈ ਉਹ ਇਹਨਾਂ ਤਿੰਨੋਂ ਹੀ ਧਿਰਾਂ ਦੇ ਵਿੱਚ, ਸੁੰਨੀ ਵਕਫ ਬੋਰਡ, ਨਿਰਮਲ ਅਖਾੜਾ, ਨਿਰਮੋਹੀ ਅਖਾੜਾ ਔਰ ਰਾਮ ਲੱਲਾ ਮੰਦਰ ਦੇ ਵਿੱਚ ਵੰਡ ਦਿੱਤੀ ਜਾਏ।
ਵੰਡ ਦਿੱਤੀ ਜਾਏ।
ਔਰ ਇਸ ਫੈਸਲੇ ਦੇ ਖਿਲਾਫ ਜ਼ਾਹਰ ਹੈ ਸੁੰਨੀ ਬੋਰਡ ਨੇ ਵੀ ਅਪੀਲ ਕੀਤੀ ਹੈ ਔਰ ਦੂਸਰੇ ਨੇ ਵੀ ਕੀਤੀ ਹੈ, ਤਿੰਨੋਂ ਹੀ ਧਿਰਾਂ ਆਈਆਂ ਕਿ ਨਹੀਂ, ਇਹ ਸਾਡਾ ਹੱਕ ਬਣਦਾ।
ਜੀ।
ਹੁਣ ਸੁਪਰੀਮ, ਇਹਨੂੰ ਕਹਿੰਦੇ ਨੇ ਟਾਈਟਲ ਡਿਸਪਿਊਟ। ਹੁਣ ਸੁਪਰੀਮ ਕੋਰਟ ਦਾ ਕੋਈ ਵਿਚੋਲਗੀ ਕਰਾਉਣ ਦਾ ਜਾਂ ਦੂਜਾ ਰੋਲ ਨਹੀਂ ਹੁੰਦਾ। ਉਹਨੇ ਕਾਨੂੰਨੀ ਨੁਕਤੇ ਤੋਂ ਦੇਖਣਾ ਹੈ ਵੀ ਜਿੱਥੇ ਬਾਬਰੀ ਮਸਜਿਦ ਬਣੀ ਹੋਈ ਹੈ, ਜਿਸ ਨੂੰ ਰਾਮ ਮੰਦਰ ਕਲੇਮ ਕੀਤਾ ਜਾਂਦਾ ਹੈ, ਉਸ ਦਾ ਟਾਈਟਲ ਕਿਹਦੇ ਨਾਂ ਹੈ। ਉਹਨਾਂ ਨੇ ਟੈਕਨੀਕਲੀ ਇਹ ਦੇਖਣਾ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਉੱਥੇ 200 ਸਾਲ ਪਹਿਲਾਂ ਕੀ ਸੀ, 400 ਸਾਲ ਪਹਿਲਾਂ ਕੀ ਸੀ।
ਜੀ।
ਔਰ ਇਹ ਕਿੱਥੇ ਤਾਂ ਇਹ ਟਾਈਟਲ ਡਿਸਪਿਊਟ ਸੀ ਔਰ ਕਿੱਥੇ ਹੁਣ ਜਿਹੜਾ ਇਹ ਜਸਟਿਸ ਖਹਿਰ ਜਿਹੜਾ ਲਿਆਂਦਾ ਇਹਨੇ ਪਹਿਲਾਂ ਹੀ। ਹੁਣ ਸੁਬਰਾਮਨੀਅਮ ਸਵਾਮੀ ਫਿਤਰਤੀ, ਉਹਦੇ ਲਈ ਮੈਂ ਸ਼ਬਦ ਇਸਤੇਮਾਲ ਕਰਦਾ, ਉਹਨੇ ਪਟੀਸ਼ਨ ਕੀਤੀ ਹੋਈ ਸੀ ਕਿ ਜੀ ਇਹ 2010 ਤੋਂ ਬਾਅਦ 7 ਸਾਲ ਹੋ ਗਏ ਨੇ, ਕੇਸ ਦੀ ਕਿਉਂ ਨਹੀਂ ਮੁਕੰਮਲ ਹੋ ਰਿਹਾ, ਇਹਦੀ ਸਪੀਡੀ ਟਰਾਇਲ ਕੀਤਾ ਜਾਏ, ਫਾਸਟ ਟਰੈਕ ਕੋਰਟ ਬਣਾਇਆ ਜਾਏ।
ਜੀ।
ਹੁਣ ਫਾਸਟ ਟਰੈਕ ਕੋਰਟ ਜਿਹੜਾ ਹੈ, ਜਸਟਿਸ ਖਹਿਰ ਜਿਹੜਾ ਉਹ ਜਾਣ ਤੋਂ ਪਹਿਲੇ ਬਣਾ ਗਿਆ, ਕਿਉਂਕਿ ਉਹਨੇ ਜਾਣਾ ਹੈ ਜੇ 27 ਅਗਸਤ ਨੂੰ। ਲੇਕਿਨ ਜਿਹੜਾ ਫਾਸਟ ਟਰੈਕ ਕੋਰਟ ਹੈ, ਉਸ ਦੇ ਵਿੱਚ ਮੁੱਖ ਜਿਹੜਾ ਹੈ ਜੱਜ ਹੈ, ਉਹ ਇਹ ਜਸਟਿਸ ਮਿਸ਼ਰਾ ਹੀ ਹੈ। ਹੁਣ ਜ਼ਾਹਰ ਹੈ ਕਿ ਵੀ ਉਹ ਹਿੰਦੂਤਵੀ ਕਾਰਡ ਦੇ ਹੁੰਦੇ ਆ ਕਿ ਇਹ ਅਯੁੱਧਿਆ ਮੰਦਰ ਕੇਸ ਦੇ ਵਿੱਚ ਕੀ ਫੈਸਲਾ ਆਏਗਾ।
ਜੀ।
ਔਰ ਇਸ ਫੈਸਲੇ ਲਈ ਗਰਾਊਂਡ ਤਿਆਰ ਕਰਦੇ ਆ ਜਿਹੜੀ ਦੂਸਰੀ ਖਬਰ ਉਹਨਾਂ ਨੇ, ਹੁਣ ਯੂਪੀ ਦੇ ਵਿੱਚ ਅਦਿੱਤਿਆਨਾਥ ਯੋਗੀ ਆ ਗਿਆ ਤੇ ਉਹਨੇ ਪਹਿਲਾਂ ਹੀ ਐਲਾਨ ਕੀਤਾ ਕਿ ਅਗਰ ਯੂਪੀ ਮੇਂ ਰਹਿਣਾ ਹੋਗਾ, ਯੋਗੀ ਯੋਗੀ ਕਰਨਾ ਹੋਗਾ।
ਜੀ।
ਔਰ ਉੱਥੇ ਉਹਨੇ ਆਂਦਿਆਂ ਹੀ ਜਿਹੜੇ ਬੋਰਡ ਸੀ ਸ਼ੀਆ ਔਰ ਦੂਜੇ ਸੁੰਨੀ, ਉਹ ਭੰਗ ਕਰਤੇ ਸੀ ਔਰ ਆਪਣੇ ਬੰਦੇ ਲਾ ਕੇ। ਹੁਣ ਅੱਜ ਜਿਹੜੀ ਮੇਜਰ ਡਿਵੈਲਪਮੈਂਟ ਹੈ ਔਰ ਇਹਦੇ ਨਾਲ ਹੀ ਆ ਗਈ ਕਿ ਵੀ ਇੱਧਰ ਦੀਪਕ ਮਿਸ਼ਰਾ ਚੀਫ ਜਸਟਿਸ ਦੇ ਤੌਰ ਤੇ ਅਪਾਇੰਟ ਹੋ ਗਿਆ ਔਰ ਇੱਧਰ ਇਹ ਆਇਆ ਕਿ mosque can be built at a distance from disputed site, Shia Waqf Board. ਹੁਣ ਇਸ ਦੇ ਟਾਈਟਲ ਦੇ ਝਗੜੇ 'ਚ ਸ਼ੀਆ ਵਕਫ ਬੋਰਡ ਜਿਹੜਾ ਹੈ ਉਹ ਐਗਜ਼ਿਸਟ ਹੀ ਨਹੀਂ ਕਰਦਾ, ਕਿਉਂਕਿ ਜਿਹੜਾ ਟਾਈਟਲ ਹੈ ਉਹ ਔਰ ਉਹਨੂੰ 2.3 ਜਿਹੜੀ 2.7 ਏਕੜ ਜ਼ਮੀਨ ਹੈ, ਤਿੰਨਾਂ 'ਚ ਵੰਡਣ ਦੀ ਗੱਲ ਹੈ।
ਜੀ।
ਪਰ ਇਹਨਾਂ ਨੇ ਲੋਕਾਂ 'ਚ ਕੇਸ ਤਿਆਰ ਕਰਨ ਦੇ ਲਈ ਕਿ ਦੇਖੋ ਜਿਹੜਾ ਹੈ ਉਹ ਸ਼ੀਆ ਸੈਂਟਰਲ ਵਕਫ ਬੋਰਡ ਉੱਤਰ ਪ੍ਰਦੇਸ਼ ਨੇ ਕਿਹਾ ਕਿ mosque could be built in a Muslim dominated area at a reasonable distance from the disputed site in Ayodhya. Already Subramaniam Swamy ਕਹਿੰਦਾ ਜੀ ਮਸਜਿਦ ਬਣਾਉਣੀ ਹੈ, ਉਹ ਸਰਾਯੂ ਨਦੀ ਹੈਗੀ ਹੈ ਵੀ ਉਹਦੇ ਪਰਲੇ ਪਾਸੇ ਇਹਨਾਂ ਨੂੰ ਭੇਜੋ, ਉੱਥੇ ਬਣਾ ਲੈਣ, ਵੀ ਅਸੀਂ ਸਾਡੀ ਨਿਗਾਹ 'ਚ, ਸਾਡੀਆਂ ਨਜ਼ਰਾਂ 'ਚ ਵੀ ਮਸਜਿਦ ਨਹੀਂ ਆਣੀ ਚਾਹੀਦੀ ਜਿੱਥੇ ਅਸੀਂ ਕਿੰਨਾ ਔਰ ਕਿੰਨੀ ਜ਼ਮੀਨ ਈਵਨ ਯੋਗੀ ਨੇ ਹੋਰ ਵੀ ਦੇ ਦਿੱਤੀ ਹੈ ਮੰਦਰ ਨੂੰ। ਮੇਰੇ ਖਿਆਲ ਹੁਣ 500 ਏਕੜ ਜ਼ਮੀਨ ਹੈ ਔਰ ਉਹਨਾਂ ਦਾ ਹੈ ਕਿ ਜੀ ਦੁਨੀਆ ਦਾ ਅਜੂਬਾ ਬਣਾਉਣਾ। ਉਹ ਕਹਿੰਦੇ ਦੁਨੀਆ ਦੇ ਅਜੂਬੇ ਦੇ ਨੇੜੇ ਇਹ ਬ੍ਰਾਹਮਣ ਬੈਠਾ ਹੋਏ ਤੇ ਸ਼ੂਦਰ ਈਵਨ ਉਹਦਾ ਨਜ਼ਰ ਵੀ ਆ ਜਾਏ।
ਜੀ।
ਇਹ ਮਲੇਛਾਂ ਦੀ ਮਸਜਿਦ ਜਿਹੜੀ ਹੈ ਇਹ ਸਰਾਯੂ ਦਰਿਆ ਦੇ ਕੰਢੇ। ਹੁਣ ਇਹੀ ਗੱਲ ਜਿਹੜੀ ਹੈ ਇਹ ਸ਼ੀਆ ਵਕਫ ਬੋਰਡ, ਜਿਨ੍ਹਾਂ ਦੀ ਕੋਈ ਹਸਤੀ ਨਹੀਂ ਹੈ ਕਾਨੂੰਨੀ ਤੌਰ ਤੇ, ਪਰ ਅੱਜ ਉਹਨਾਂ ਨੇ ਜਿਹੜਾ ਐਫੀਡੇਵਿਟ ਸੁਪਰੀਮ ਕੋਰਟ ਦੇ ਵਿੱਚ ਦਿੱਤਾ 30 ਪੇਜ ਦਾ, ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਫਾਸਟ ਟਰੈਕ ਕੋਰਟ ਇਸ ਗੱਲ ਦਾ ਧਿਆਨ ਰੱਖੇ ਔਰ ਸਾਨੂੰ ਥੋੜਾ ਜਿਹਾ ਟਾਈਮ ਦੇ, ਕਿਉਂਕਿ ਅਸੀਂ ਜਿਹੜਾ ਇਸ ਦੇ ਉੱਤੇ ਆਪਣੀ ਕਮੇਟੀ ਬਣਾਵਾਂਗੇ। ਔਰ ਉਹਨਾਂ ਨੇ ਕਿਹਾ ਕਿ ਵੀ since Babri Masjid was a Shia Waqf Board property, Shia Central Waqf Board UP alone is entitled to negotiate and arrive at a peaceful settlement with other remaining stakeholders. ਉਹਨਾਂ ਨੇ ਕਿਹਾ ਜੀ ਇਹ ਅਸੀਂ ਜਿਹੜਾ ਉਹ ਇਹਨੂੰ ਬਣਾਵਾਂਗੇ, ਇਸ ਦੇ ਉੱਤੇ ਨੈਗੋਸ਼ੀਏਟ ਅਸੀਂ ਕਰਾਂਗੇ ਅਸੀਂ।
ਜੀ
ਔਰ ਉਹਨਾਂ ਨੇ ਆਲਰੇਡੀ ਕਹਿ ਦਿੱਤਾ ਜੀ ਇੱਥੋਂ ਚੱਕੋ ਮਸਜਿਦ, ਕਿਤੇ ਹੋਰ ਬਣਾ ਦਿਆਂਗੇ। ਔਰ ਜਿਨ੍ਹਾਂ ਨੇ 3 ਜੱਜ ਬੈਂਚ ਨੇ ਫਾਸਟ ਟਰੈਕ ਕੋਰਟ 'ਚ ਬਾਬਰੀ ਮਸਜਿਦ ਦਾ ਸੁਣਨਾ, ਉਹਨਾਂ ਜਸਟਿਸ ਦੀਪਕ ਮਿਸ਼ਰਾ ਹੈ, ਦੂਸਰਾ ਅਸ਼ੋਕ ਭੂਸ਼ਣ ਹੈ, ਤੀਸਰਾ ਐਸ ਏ ਨਜ਼ੀਰ ਹੈ। ਸੋ ਇੱਕ ਮੁਸਲਮਾਨ ਵੀ ਰੱਖ ਲਿਆ, ਪਰ ਕਿਉਂਕਿ ਫੈਸਲਾ 3-2 ਦੇ ਨਾਲ, 2-1 ਦੇ ਨਾਲ ਹੋਣਾ, ਜੇ ਵੈਸੇ ਤਾਂ ਨਜ਼ੀਰ ਵੀ ਹੈਂਗ ਇਹਨਾਂ ਨਾਲ ਹੀ ਕਰੇਗਾ।
ਜੀ
ਹੁਣ ਕਿਉਂਕਿ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਇਲਾਹਾਬਾਦ ਹਾਈ ਕੋਰਟ 2-1 ਦੇ ਨਾਲ ਫੈਸਲਾ ਸੀ, ਪਰ ਉਹਦੇ 'ਚ ਇਹ ਪ੍ਰਭਾਵ ਹੋਇਆ ਜੀ ਚਲੋ ਤਿੰਨ ਪਾਰਟੀਆਂ, ਉਹਨਾਂ ਨੇ ਕਿਹਾ ਜੀ ਵੰਡ ਦਿਓ। ਹੁਣ ਇਹ ਜਿਸ ਰਸਤੇ ਤੇ ਦੀਪਕ ਕਪੂਰ ਤੁਰਿਆ ਹੋਇਆ ਹੈ, ਦੀਪਕ ਮਿਸ਼ਰਾ, ਉਹ ਜ਼ਾਹਰ ਹੈ ਕਿ ਬਈ ਇਹ ਕੀ ਫੈਸਲਾ ਆਏਗਾ। ਸੋ ਹੁਣ ਇਸ ਸਾਰੇ ਚ ਇਸ ਤੋਂ ਇਲਾਵਾ ਇਹ ਤਾਂ ਬਾਬਰੀ ਮਸਜਿਦ ਦਾ ਦੂਸਰਾ ਕੇਸ ਜਿਹੜਾ ਇਸ ਦੀਪਕ ਮਿਸ਼ਰੇ ਦੇ ਸਾਹਮਣੇ ਲੱਗੇਗਾ, ਉਹ SYL canal ਦਾ।
ਜੀ।
ਸੋ ਜ਼ਾਹਰ ਹੈ ਕਿ ਅਮਿਤ ਸ਼ਾਹ ਹਰਿਆਣੇ ਦੇ ਵਿੱਚ ਆ ਕੇ ਪਿਛਲੇ ਦਿਨਾਂ 'ਚ ਕਹਿ ਕੇ ਗਿਆ ਕਿ ਵੀ ਜੀ ਅਸੀਂ ਜਿਹੜਾ ਸੈਂਟਰ ਇੰਟਰਵੀਨ ਕਰੇਗਾ। ਸੋ ਹੁਣ ਉਹਨਾਂ ਨੂੰ ਜੇ ਸੁਪਰੀਮ ਕੋਰਟ 'ਚ ਉਹਨਾਂ ਦਾ ਆਪਣਾ ਚੀਫ ਜਸਟਿਸ ਪਹਿਲਾਂ ਵੀ ਉਹਨੇ ਖੈਰ ਨੇ ਉਹ ਗਰਾਊਂਡ ਤਿਆਰ ਕਰ ਦਿੱਤੀ ਹੈ ਆਲਰੇਡੀ, ਤੇ ਕਿਉਂਕਿ ਉਹ ਤਰੀਕਾਂ ਪੈਂਦੀਆਂ ਰਹਿੰਦੀਆਂ ਨੇ, ਉਹ ਉਹਦੇ 'ਚ ਉਹ ਨਹੀਂ ਦੇ, ਅਦਰਵਾਈਜ਼ ਇਹ ਦੋਨੋਂ ਹੀ ਫੈਸਲੇ ਜਿਹੜੇ ਨੇ ਉਹਨਾਂ ਨੇ ਜਸਟਿਸ ਖੈਰ ਤੋਂ ਲੈਣੇ ਸੀ, SYL ਵਾਲਾ ਵੀ ਔਰ ਬਾਬਰੀ ਮਸਜਿਦ ਵਾਲਾ ਵੀ, ਕਿਉਂਕਿ ਫਾਸਟ ਟਰੈਕ ਬਣਾਉਣ ਦੀ ਲਾਈਨ ਉਹਨੇ ਹੀ ਲਈ ਔਰ ਸੁਬਰਾਮਨੀਅਮ ਦੀ ਅਪੀਲ ਨੂੰ ਉਹਨੇ ਬਾਕੀ ਸਾਰੇ ਕੇਸ ਕਲੱਬ ਟੁਗੇਦਰ ਕਰ ਲਏ।
ਜੀ।
ਹੁਣ ਜ਼ਾਹਰ ਹੈ ਕਿ ਵੀ SYL canal ਦਾ ਮੁੱਦਾ ਜਿਹੜਾ ਉਹ ਸਾਡੇ ਲਈ ਵਾਟਰ ਜਿਹੜਾ ਉਹ ਸ਼ਾਹ ਰਗ ਹੈ ਸਾਡੀ, ਔਰ ਇਹ ਵੀ ਇਸ ਦੇ ਥੱਲੇ ਹੋਏਗਾ।
ਜੀ।
ਔਰ ਹਰਿਆਣੇ ਦੇ ਹੱਕ 'ਚ ਆਲਰੇਡੀ ਇੰਡੀਕੇਸ਼ਨ ਸੁਪਰੀਮ ਕੋਰਟ ਨੇ ਦਿੱਤੀ ਹੋਈ ਹੈ। ਉਹਨਾਂ ਨੇ ਕਿਹਾ ਜੀ ਪਾਣੀ Punjab ਕੋਲ ਹੈ ਕਿ ਨਹੀਂ, ਪਰ ਪਹਿਲਾਂ ਨਹਿਰ ਬਣਾਓ, ਫਿਰ ਦੇਖਾਂਗੇ ਹੈ ਕਿ ਨਹੀਂ। ਔਰ ਅਸੀਂ ਇਹਦੇ ਤੇ ਜਿਹੜਾ ਉਹ ਕਿਹਾ ਵੀ ਸੀ ਕਿ ਵੀ putting cart before the horse, ਨਹੀਂ ਕਿ ਵੀ ਛਕੜਾ ਅੱਗੇ ਤੇ ਘੋੜਾ ਪਿੱਛੇ।
ਜੀ, ਘੋੜਾ ਪਿੱਛੇ।
ਔਰ ਦੂਸਰੇ ਜਿਹੜੇ ਇਸ ਦੇ ਕੋਲ ਜਿਹੜੇ ਨੇ ਕੇਸ ਇਸ ਦੀ ਕੋਲ ਆਣਗੇ, ਜਿਹਨਾਂ ਨੂੰ ਕਿ ਇਹ Ayodhya title case, Cauvery waters dispute. ਹੁਣ ਕਾਵੇਰੀ ਦਾ ਕਰਨਾਟਕਾ ਔਰ ਤਮਿਲਨਾਡੂ ਦਾ, ਉਹਦੇ 'ਚ ਵੀ ਕਿਉਂਕਿ ਪਾਣੀ ਦਾ ਕਨਸਟੀਟਿਊਸ਼ਨਲ ਜਿਹੜਾ ਇੰਡੀਅਨ ਕਨਸਟੀਟਿਊਸ਼ਨ 'ਚ ਉਹਨੂੰ ਸਟੇਟ ਸਬਜੈਕਟ ਕਿਹਾ ਹੋਇਆ, ਔਰ ਕਾਵੇਰੀ ਮਾਮਲੇ 'ਚ ਵੀ ਇਹਨਾਂ ਦਾ ਬਾਇਸ ਹੋਏਗਾ, ਜੋ ਵੀ ਬੀਜੇਪੀ ਚਾਹੁੰਦੀ ਹੈ ਉਹੀ ਹੋਏਗਾ।
ਜੀ।
ਤੀਸਰਾ ਅਸੀਂ ਦੇਖਦੇ ਹਾਂ ਪਨਾਮਾ ਪੇਪਰ ਲੀਕਸ ਕੇਸ।
ਹੁਣ ਪਾਕਿਸਤਾਨੀ ਸੁਪਰੀਮ ਕੋਰਟ ਨੇ ਤਾਂ ਨਾਅਹਿਲ ਬਣਾ ਦਿੱਤਾ ਨਵਾਜ਼ ਸ਼ਰੀਫ ਦੇ ਇੱਕ ਭਰਾ ਨੂੰ ਛੱਡ ਕੇ ਬਾਕੀ ਸਾਰੇ ਟੱਬਰ ਨੂੰ। 500 ਤੋਂ ਜ਼ਿਆਦਾ ਇੰਡੀਅਨ ਬਿਜ਼ਨਸਮੈਨ, ਜਿਹਦੇ 'ਚ ਸਾਰੇ ਅਡਾਨੀ ਤੇ ਦੂਜੇ ਮੋਦੀ ਦੇ ਯਾਰ, ਜਿਹਨੂੰ ਇਹਨੇ ਉਸ GST ਦਾ ਬ੍ਰਾਂਡ ਐਮਬੈਸਡਰ ਬਣਾਇਆ, ਉਹ ਲੰਬੂ ਜਿਹਾ ਕੀ ਐਕਟਰ ਹੈ ਅਮਿਤਾਭ ਬੱਚਨ, ਹਾਂਜੀ, ਔਰ ਉਹਦੀ ਨੂੰਹ ਐਸ਼ਵਰਿਆ ਰਾਏ, ਉਹ ਸਾਰੇ ਹੀ ਪਨਾਮਾ ਲੀਕ ਕੇਸ ਦੇ ਵਿੱਚ ਨੇ।
ਅਮਿਤਾਭ ਬੱਚਨ,
ਔਰ ਉਹਨਾਂ ਦੇ ਵਿੱਚ ਇਹਨਾਂ ਦਾ ਕਿੱਥੇ ਤੱਕ ਗੱਲ ਸਵਿਸ ਬੈਂਕਾਂ ਦੇ ਅਕਾਊਂਟ ਦੀ ਹੋ ਰਹੀ ਸੀ ਜੀ, ਵਹਾਂ ਸੇ ਪੈਸੇ ਲਾਏਂਗੇ, ਹਰ ਇੱਕ ਕੇ ਅਕਾਊਂਟ ਮੇਂ 20-20 ਲੱਖ ਹੋਗਾ।
20-20 ਲੱਖ ਹੋਣਗੇ
ਹੁਣ ਮੋਦੀ ਦਾ ਇਹ ਹੁਣ ਕਿੱਥੇ ਉਹਦੇ ਚੋਂ ਫਸ ਗਏ ਪਨਾਮਾ ਵਾਲੇ 'ਚ, ਕਿਉਂਕਿ ਉਹਦੇ ਤੇ ਇਹਨਾਂ ਦਾ ਕੰਟਰੋਲ ਨਹੀਂ ਸੀ, ਉਹ ਲੀਕ ਹੋਈ। ਔਰ ਹੁਣ ਇਹ ਕੇਸ ਵੀ ਜਿਹੜਾ ਪਨਾਮਾ ਲੀਕਸ ਕੇਸ, ਇਹ ਚੀਫ ਜਸਟਿਸ ਦੀਪਕ ਮਿਸ਼ਰਾ ਦੇ ਕੋਲ ਹੋਏਗਾ ਤੇ ਇਹਦੇ 'ਚ ਤੁਸੀਂ ਦੇਖ ਲਓ ਵੀ ਸਈਆਂ ਭੈ ਕੋਤਵਾਲ ਤੋਂ ਡਰ ਕਾਹੇ ਕਾ।
तो डर काहे का।
ਔਰ ਇਹ ਸਾਰਾ ਪਾਰਟ ਜਿਹੜਾ ਅਸੀਂ ਸਮਝਦੇ ਹਾਂ ਕਿ ਵੀ ਉਸ ਡਾਇਰੈਕਸ਼ਨ ਦੇ ਵਿੱਚ, ਜਿਵੇਂ ਅਸੀਂ ਕਿਹਾ ਕਿ ਜੁਡੀਸ਼ਰੀ ਦਾ ਵੀ ਪੂਰੀ ਤਰ੍ਹਾਂ ਹਿੰਦੂਕਰਨ ਹੋ ਗਿਆ ਔਰ ਇਹ ਜਿਹੜਾ ਇਸ ਦਾ ਹੁਣ ਅਪਾਇੰਟ ਹੋਣਾ, ਕਿਉਂਕਿ ਹੋ ਤਾਂ ਜਸਟਿਸ ਖੈਰ ਦੇ ਨਾਲ ਹੀ ਗਿਆ ਸੀ, ਚੀਫ ਜਸਟਿਸ ਦੇ ਨਾਲ, ਪਰ ਇਹਦੇ ਬਾਰੇ ਹੁਣ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਆਉਣ ਵਾਲੇ ਦਿਨਾਂ 'ਚ ਇੱਕ ਜਿਹੜੀ, ਹਾਂ ਮੈਂ ਇਹਦੇ 'ਚ ਭਾਵੇਂ ਟਾਈਟਲ 'ਚ ਮੈਂਸ਼ਨ ਨਹੀਂ ਸੀ ਕੀਤਾ, ਆਰਟੀਕਲ 370 ਕਸ਼ਮੀਰ ਦਾ, ਉਹ ਵੀ ਜਸਟਿਸ ਖੈਰ ਨੇ ਜਿਹੜੀ ਹੈ ਪੈਟੀਸ਼ਨ, ਉਹਨਾਂ ਨੇ ਕਿਹਾ ਹੋਇਆ ਕੋਈ ਲੇਮੈਨ ਜਿਹਾ ਹੀ ਕਿ ਜੀ ਜਿਹੜਾ 1954 'ਚ ਪ੍ਰੈਜ਼ੀਡੈਂਸ਼ੀਅਲ ਆਰਡਰ ਆਇਆ ਸੀ ਜੰਮੂ ਕਸ਼ਮੀਰ ਦਾ, ਰਜਿੰਦਰ ਪ੍ਰਸਾਦ ਨੇ ਉਹ ਆਰਟੀਕਲ 370 ਦਿੱਤਾ ਸੀ, ਉਹ ਤਾਂ ਪਾਰਲੀਮੈਂਟ ਨੇ ਰੈਟੀਫਾਈ ਨਹੀਂ ਸੀ ਕੀਤਾ, ਉਹ ਤਾਂ ਸ਼ਾਰਟ ਟਰਮ ਸੀ, ਇਸ ਲਈ ਉਹ ਜਿਹੜਾ ਹੈ ਉਸ ਨੂੰ ਜਿਹੜਾ ਉਹਦੀ ਕੋਈ ਕਨਸਟੀਟਿਊਸ਼ਨਲ ਵੈਲਿਡਿਟੀ ਨਹੀਂ।
ਜੀ। ਜੀ।
ਔਰ ਇਸ ਨੂੰ ਵੀ ਜਸਟਿਸ ਖੈਰ ਨੇ ਜਿਹੜਾ ਸੁਣਵਾਈ ਦੇ ਲਈ ਦਾਖਲ ਕਰ ਲਿਆ। ਔਰ ਅੱਜ ਦੀ ਖਬਰ ਹੈ ਕਿ ਉਹਨਾਂ ਨੇ ਸੈਂਟਰ ਗਵਰਨਮੈਂਟ ਨੂੰ 4 ਹਫ਼ਤੇ ਦਾ ਟਾਈਮ ਦਿੱਤਾ ਹੈ ਕਿ ਉਹ ਇਹਦੇ ਤੇ ਰਿਸਪੌਂਡ ਕਰੇ ਕਿ ਆਰਟੀਕਲ 370 ਬਾਰੇ ਉਹਨਾਂ ਦਾ ਕੀ ਕਹਿਣਾ ਹੈ, ਕਿ ਉਹ ਅਨਕਨਸਟੀਟਿਊਸ਼ਨਲ ਹੈ ਜਾਂ ਉਹਦਾ ਕੀ ਪਾਰਟ ਹੈ। ਸੋ ਜ਼ਾਹਰ ਹੈ ਵੀ ਇਹ ਕੇਸ ਜਿਹੜਾ ਆਰਟੀਕਲ 370 ਹੈ, ਕੋਈ ਮੋਦੀ ਗਵਰਨਮੈਂਟ ਨੂੰ ਪਾਰਲੀਮੈਂਟ 'ਚ ਅਮੈਂਡ ਕਨਸਟੀਟਿਊਸ਼ਨ ਕਰਾਉਣ ਦੀ ਲੋੜ ਨਹੀਂ ਹੈ, ਉਹ ਸੁਪਰੀਮ ਕੋਰਟ ਹੀ ਕਹਿ ਸਕਦਾ ਹੈ ਕਿ ਜੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਡਿਕਰੀ ਦੇ ਨਾਲ 1954 ਦੇ ਵਿੱਚ ਜੰਮੂ ਕਸ਼ਮੀਰ ਨੂੰ ਸਪੈਸ਼ਲ ਸਟੇਟਸ ਵਾਲਾ ਆਰਟੀਕਲ 370 ਦਿੱਤਾ ਸੀ, ਉਹ ਨਲ ਐਂਡ ਵੋਇਡ ਹੈ, ਉਹ ਅਨਕਨਸਟੀਟਿਊਸ਼ਨਲ ਹੈ।
ਜੀ। ਜੀ।
ਸੋ ਬਾਕੀ ਜਿਹੜਾ ਮੁਸਲਮਾਨਾਂ ਦਾ ਪਰਸਨਲ ਲਾ ਖਤਮ ਕਰਨਾ ਹੈ, ਵਨ ਯੂਨੀਫਾਰਮ ਸਿਵਲ ਕੋਡ, ਉਹਦੇ ਲਈ ਆਲਰੇਡੀ ਪਟੀਸ਼ਨਾਂ ਉਹਨਾਂ ਦੇ ਕੋਲ ਪਈਆਂ ਹੋਈਆਂ ਨੇ, ਕਦੇ ਔਰਤਾਂ ਤੋਂ ਕਰਵਾ ਦਿੰਦੇ ਨੇ, ਕਦੇ ਹੋਰ ਕਰਵਾ ਦਿੰਦੇ ਨੇ। ਸੋ ਕੁੱਲ ਮਿਲਾ ਕੇ ਜਿਹੜਾ ਜਿਵੇਂ ਨਾਜ਼ੀਆਂ ਨੇ ਫੁੱਲ ਕੰਟਰੋਲ ਕਰਨ ਤੋਂ ਬਾਅਦ ਫਿਰ ਆਪਣਾ ਪਾਰਟ ਕੀਤਾ ਸੀ, ਇਸ ਵੇਲੇ ਉਹਨਾਂ ਕੋਲ ਹੁਣ ਪਾਰਲੀਮੈਂਟ ਵੀ ਹੈ, ਰਾਜ ਸਭਾ 'ਚ ਵੀ ਉਹਨਾਂ ਦੀ ਮੈਜੋਰਟੀ ਈਅਰ ਐਂਡ 'ਚ ਹੋਣ ਜਾ ਰਹੀ ਹੈ। ਉਹਨਾਂ ਨੇ ਚੀਫ ਜਸਟਿਸ ਤੋਂ ਲੈ ਕੇ ਥੱਲੇ ਤੱਕ ਜਿਹੜੀਆਂ ਅਪਾਇੰਟਮੈਂਟਸ ਨੇ ਉਹਨਾਂ ਦੀ ਮਰਜ਼ੀ ਨਾਲ ਹੁੰਦੀਆਂ ਨੇ, ਮੀਡੀਆ ਵੀ ਉਹਨਾਂ ਦੇ ਕੋਲ ਹੈ।
ਜੀ।
ਹੁਣ ਇਹਨਾਂ ਹਾਲਾਤਾਂ 'ਚ ਜਿਹੜਾ ਹੈ, ਇਹਨਾਂ ਹਾਲਾਤਾਂ ਨੂੰ ਕਿਵੇਂ ਫੇਸ ਕਰਨਾ ਹੈ, ਕਿਵੇਂ ਅਸੀਂ ਟੁਗੇਦਰਨੈਸ ਦੇ ਨਾਲ ਜਿਹੜੇ ਇਹਨਾਂ ਦੇ ਬ੍ਰਾਹਮਣਵਾਦੀ ਲਾਈਨ ਦੇ ਜਿਹੜੇ ਜ਼ਬਰ ਨੇ ਉਸ ਨੂੰ ਕਿਵੇਂ ਚੈਲੰਜ ਕਰਨਾ ਹੈ, ਇਸ ਦੇ ਲਈ ਸਾਨੂੰ ਸਾਰਿਆਂ ਨੂੰ ਰਣਨੀਤੀ ਬਣਾਉਣ ਦੀ ਲੋੜ ਹੈ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ, ਪਰ ਉਸ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸ ਦਈਏ, ਵਿਊਅਰਸ, ਅਸੀਂ ਚਾਹੁੰਦੇ ਹਾਂ ਕਿ ਤੁਸੀਂ TV84 ਦੀ ਵੱਧ ਤੋਂ ਵੱਧ ਮਾਈਕ ਸਹਾਇਤਾ ਕਰੋ। ਤੁਸੀਂ ਆਪਣੀ ਮਾਈਕ ਸਹਾਇਤਾ ਸਾਡੀ ਵੈਬਸਾਈਟ www.tv84.tv ਤੇ ਜਾ ਕੇ ਪੇਪਲ ਰਾਹੀਂ ਰਿਕਰਿੰਗ ਡੋਨਰ ਬਣ ਕੇ ਕਰ ਸਕਦੇ ਹੋ, ਜਾਂ ਫਿਰ ਤੁਸੀਂ TV84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਕਰ ਸਕਦੇ ਹੋ 3601 37th Avenue, Long Island City, New York 11101 USA, ਜਾਂ ਫਿਰ ਤੁਸੀਂ ਫੋਨ ਰਾਹੀਂ ਵੀ ਸਾਨੂੰ ਸੰਪਰਕ ਕਰ ਸਕਦੇ ਹੋ 516-406-0694। Thank you so much viewers, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।